ਸੀ ਬਿਲਕੁਲ ਸਹੀ ਸੀ, ਕੋਈ ਗੱਲ ਨਹੀਂ ਸੀ ਇਹੋ ਜਿਹੀ ਹੈਗੀ।
ਹੂੰ ਹੂੰ
ਪਹਿਲੇ ਦਵਾਈਆਂ ਦਾ ਵੀ ਕੰਮ ਕਰਦਾ ਸੀ, ਬਾਅਦ ਦੇ ਵਿੱਚ ਰੇਤ ਦਾ ਵੀ ਕੰਮ ਕਰਦਾ ਸੀ।
ਹੂੰ ਹੂੰ
ਅਤੇ ਸਾਨੂੰ ਨਹੀਂ ਪਤਾ ਵੀ ਜਾਂ ਗਰੀਬੀ ਹਾਲਤ ਦੇ ਕਰਕੇ ਕੰਮ 'ਚ ਬਾਹਰੋਂ ਮੁੰਡਿਆਂ ਦੇ ਨਾਲ ਰਲ ਕੇ ਡਹਿ ਪਿਆ ਜਾਂ ਕੀ ਚੱਕਰ ਹੋਇਆ ਵਾ।
ਹੂੰ।
ਜੇਲ੍ਹ ਦੇ ਵਿੱਚ ਵੀ ਸੀ, ਉੱਥੋਂ ਇਹਦੇ ਸਿਰ ਦੇ ਵਿੱਚ ਸੱਟ ਲੱਗੀ, ਦੋ ਥਾਈਂ ਇਹਦੇ ਰਾਟ ਵੱਜੀ ਸਿਰ ਦੇ ਵਿੱਚ।
ਅੱਛਾ। ਹੂੰ ਹੂੰ
ਅਤੇ ਉੱਥੋਂ ਇਹਦੇ ਸਾਨੂੰ ਨਹੀਂ ਪਤਾ ਵੀ ਜਾਂ ਦਿਮਾਗ ਦੇ ਵਿੱਚ ਫਰਕ ਪੈ ਗਿਆ ਜਾਂ ਕੀ ਹੋ ਗਿਆ ਵਾ। ਅਤੇ ਜੇਲ੍ਹ ਦੇ ਵਿੱਚੋਂ ਇਹਨਾਂ ਦੇ ਕੋਲੋਂ ਹੀ ਭੱਜਾ ਵਾ। ਦੂਜਾ ਵੀ ਨਸ਼ੇ ਪੱਤੇ ਕਰਦਾ ਸੀ, ਟੀਕੇ ਟੂਕੇ ਲਾਉਂਦਾ ਸੀ।
ਹੂੰ ਹੂੰ। ਉਹ ਕਿੱਥੇ?
ਉਹ ਵੀ ਨਸ਼ਿਆਂ ਦੀ ਹਾਲਤ ਦੇ ਵਿੱਚ ਹੀ ਬਾਹਰ ਚਲ ਗਿਆ ਇੱਥੋਂ। ਪਹਿਲਾਂ ਤਾਂ ਮਲੇਸ਼ੀਆ ਸੀ, ਮਲੇਸ਼ੀਆ 'ਚੋਂ ਆ ਗਿਆ ਵਾ, ਉੱਥੇ ਵੀ ਨਸ਼ੇ ਕਰਦਾ ਸੀ।
ਹੂੰ ਹੂੰ
ਅਤੇ ਮੁੜ ਕੇ ਇੱਥੇ ਆਣ ਕੇ ਵੀ ਨਸ਼ੇ ਕਰਦਾ, ਆਪਣੇ ਆਪ ਨੂੰ ਟੀਕੇ ਲਾਈ ਜਾਂਦਾ ਸੀ।
ਹੂੰ ਹੂੰ
ਮੁੜ ਕੇ ਇੱਥੋਂ ਮੁੰਡਿਆਂ ਮਾਂਡਿਆਂ ਦੇ ਨਾਲ ਪਤਾ ਨਹੀਂ ਸਾਨੂੰ ਲੱਗਾ ਵੀ ਬਾਹਰ ਦਾ ਬਾਹਰ ਹੀ ਚਲ ਗਿਆ।
ਹੂੰ ਹੂੰ। ਅਸੀਂ ਅੱਜ ਪਹੁੰਚੇ ਹਾਂ ਬੱਬਰ ਖਾਲਸਾ ਇੰਟਰਨੈਸ਼ਨਲ ਦੇ ਖਾੜਕੂ ਲਾਜ਼ਰ ਮਸੀਹ ਦੇ ਘਰ। ਘਰ ਦੇ ਹਾਲਾਤ ਵੇਖ ਸਕਦੇ ਜੇ, ਬਹੁਤੇ ਵਧੀਆ ਨਹੀਂ ਹੈ। ਘਰ ਦੇ ਹਾਲਾਤ ਬਹੁਤ ਮਾੜੇ ਨੇ। ਘਰ ਦੀਆਂ ਛੱਤਾਂ ਵੀ ਜਿਹੜੀਆਂ ਨੇ ਪਾਟੀਆਂ ਪਈਆਂ ਨੇ, ਕੰਧਾਂ ਵੀ ਪਾਟੀਆਂ ਪਈਆਂ ਨੇ। ਗੱਲ ਕਰਦੇ ਹਾਂ ਲਾਜ਼ਰ ਮਸੀਹ ਦੀ ਮਾਤਾ ਨਾਲ, ਕਿਸ ਤਰ੍ਹਾਂ ਦਾ ਸੀਗਾ ਲਾਜ਼ਰ ਮਸੀਹ?
ਜੀ ਲਾਜ਼ਰ ਮਸੀਹ ਬਿਲਕੁਲ ਸਹੀ ਸੀ, ਕੋਈ ਗੱਲ ਨਹੀਂ ਸੀ ਇਹੋ ਜਿਹੀ ਹੈਗੀ।
ਹੂੰ
ਪਹਿਲੇ ਦਵਾਈਆਂ ਦਾ ਵੀ ਕੰਮ ਕਰਦਾ ਸੀ, ਬਾਅਦ ਦੇ ਵਿੱਚ ਰੇਤ ਦਾ ਵੀ ਕੰਮ ਕਰਦਾ ਸੀ।
ਹੂੰ ਹੂੰ
ਅਤੇ ਸਾਨੂੰ ਨਹੀਂ ਪਤਾ ਵੀ ਜਾਂ ਗਰੀਬੀ ਹਾਲਤ ਦੇ ਕਰਕੇ ਕੰਮ 'ਚ ਬਾਹਰੋਂ ਮੁੰਡਿਆਂ ਦੇ ਨਾਲ ਰਲ ਕੇ ਡਹਿ ਪਿਆ ਜਾਂ ਕੀ ਚੱਕਰ ਹੋਇਆ ਵਾ।
ਹੂੰ
ਬਾਅਦ ਦੇ ਵਿੱਚ ਇਹਨਾਂ ਫੜਿਆ ਵੀ ਆ, ਜੇਲ੍ਹ ਦੇ ਵਿੱਚ ਵੀ ਸੀ।
ਹੂੰ ਹੂੰ। ਅੱਛਾ।
ਉੱਥੋਂ ਇਹਦੇ ਸਿਰ ਦੇ ਵਿੱਚ ਸੱਟ ਲੱਗੀ, ਦੋ ਥਾਈਂ ਇਹਦੇ ਰਾਟ ਵੱਜੀ ਸਿਰ ਦੇ ਵਿੱਚ।
ਹੂੰ ਹੂੰ।
ਅਤੇ ਉੱਥੋਂ ਇਹਦੇ ਸਾਨੂੰ ਨਹੀਂ ਪਤਾ ਵੀ ਜਾਂ ਦਿਮਾਗ ਦੇ ਵਿੱਚ ਫਰਕ ਪੈ ਗਿਆ ਜਾਂ ਕੀ ਹੋ ਗਿਆ ਵਾ। ਅਤੇ ਜੇਲ੍ਹ ਦੇ ਵਿੱਚੋਂ ਇਹਨਾਂ ਦੇ ਕੋਲੋਂ ਹੀ ਭੱਜਾ ਵਾ, ਗੋੜਾ ਹੋਇਆ ਵਾ।
ਅੱਛਾ। ਕੀ ਤੁਹਾਨੂੰ ਕਦੀ ਲੱਗਦਾ ਸੀ ਵੀ ਉਹ ਇਸ ਤਰ੍ਹਾਂ ਦੇ ਕੰਮ ਕਰਦਾ?
ਨਾ, ਸਾਨੂੰ ਨਹੀਂ ਲੱਗਦਾ, ਕਿਉਂਕਿ ਸਾਡੇ ਨਾਲ ਕਦੀ ਇਹੋ ਜਿਹੀ ਗੱਲ ਹੀ ਨਹੀਂ ਸੀ ਜਾਪੀ ਸਾਨੂੰ ਵੀ ਇਹ ਕੰਮ ਕਰਦਾ।
ਹੂੰ ਹੂੰ। ਕਾਹਦਾ, ਕਿੰਨੇ ਭੈਣ ਭਰਾ ਸੀਗੇ?
ਇਹ ਤਿੰਨੇ ਭੈਣ ਭਰਾ ਸੀ।
ਅੱਛਾ, ਦੂਜਾ ਕੀ ਕਰਦਾ?
ਦੂਜਾ ਵੀ ਨਸ਼ੇ ਪੱਤੇ ਕਰਦਾ ਸੀ, ਟੀਕੇ ਟੂਕੇ ਲਾਉਂਦਾ ਸੀ।
ਹੂੰ ਹੂੰ। ਉਹ ਕਿੱਥੇ?
ਉਹ ਵੀ ਨਸ਼ਿਆਂ ਦੀ ਹਾਲਤ ਦੇ ਵਿੱਚ ਹੀ ਬਾਹਰ ਚਲ ਗਿਆ ਇੱਥੋਂ। ਪਹਿਲਾਂ ਤਾਂ ਮਲੇਸ਼ੀਆ ਸੀ, ਮਲੇਸ਼ੀਆ 'ਚੋਂ ਆ ਗਿਆ ਵਾ, ਉੱਥੇ ਵੀ ਨਸ਼ੇ ਕਰਦਾ ਸੀ।
ਹੂੰ ਹੂੰ
ਅਤੇ ਮੁੜ ਕੇ ਇੱਥੇ ਆਣ ਕੇ ਵੀ ਨਸ਼ੇ ਕਰਦਾ, ਆਪਣੇ ਆਪ ਨੂੰ ਟੀਕੇ ਲਾਈ ਜਾਂਦਾ ਸੀ।
ਹੂੰ ਹੂੰ
ਮੁੜ ਕੇ ਇੱਥੋਂ ਮੁੰਡਿਆਂ ਮਾਂਡਿਆਂ ਦੇ ਨਾਲ ਪਤਾ ਨਹੀਂ ਸਾਨੂੰ ਲੱਗਾ ਵੀ ਬਾਹਰ ਦਾ ਬਾਹਰ ਹੀ ਚਲ ਗਿਆ।
ਹੂੰ ਹੂੰ
ਅਤੇ ਮੁੜ ਕੇ 15 ਦਿਨਾਂ ਨੂੰ ਪਤਾ ਲੱਗਾ ਵੀ ਉਹ ਫੜਿਆ ਗਿਆ ਜੇਲ੍ਹ ਦੇ ਵਿੱਚ ਹੈ।
ਹੂੰ ਹੂੰ।
ਅਤੇ ਕੀ ਬਣਿਆ ਉਹਦੇ ਨਾਲ, ਕੀ ਨਹੀਂ ਬਣਿਆ।
ਤੁਸੀਂ ਹੁਣ ਕਾਹਦਾ ਕੰਮ ਕਰਦੇ ਜੇ ਤੇ ਕਿਸ ਤਰ੍ਹਾਂ ਘਰ ਦਾ ਗੁਜ਼ਾਰਾ ਚੱਲਦਾ ਹੈ?
ਘਰ ਦਾ ਗੁਜ਼ਾਰਾ ਵੀ ਮੈਂ ਘਰਾਂ ਦੇ ਕੰਮ ਕਰਦੀ ਹਾਂ ਅਤੇ ਨੂੰਹ ਮੇਰੀ ਜਿਹੜੀ ਉਹ ਸਿਲਾਈ ਦਾ ਕੰਮ ਕਰਦੀ ਹੈ।
ਹੂੰ ਹੂੰ
ਅਤੇ ਫਿਰ ਅਸੀਂ ਆਪਣਾ ਘਰ ਦਾ ਟਾਈਮ ਪਾਸ ਕਰਨ ਦਾ।
ਹੂੰ। ਇਹ ਲਾਰਜ ਵਿਆਹ ਸੀਗਾ?
ਨਹੀਂ, ਲਾਜ਼ਰ ਨਹੀਂ ਵਿਆਹਿਆ, ਛੋਟਾ ਵਿਆਹਿਆ ਸੀ, ਇਹ ਨਹੀਂ ਵਿਆਹਿਆ।
ਹੂੰ ਹੂੰ। ਹੁਣ ਮੰਗ ਕੀ ਕਰਦੇ ਤੁਸੀਂ?
ਹੁਣ ਮੈਂ ਮੰਗ ਕਰਨੀ ਆ ਕਿ ਮੇਰੇ ਬੱਚੇ ਨਾਲ ਇਨਸਾਫ ਹੋਵੇ।
ਹੂੰ
ਮੈਂ ਸਿਰਫ ਇਹਦੇ ਸਿਰ 'ਤੇ ਜ਼ਿੰਦਗੀ ਗੁਜ਼ਾਰਨ ਡਈ ਹਾਂ ਅਤੇ ਬੱਚਾ ਮੇਰਾ ਛੱਡਿਆ ਜਾਵੇ।
ਹੂੰ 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 ਹੂੰ। ਕੀ ਲੱਗਦਾ ਵੀ ਪੁਲਿਸ ਜੋ ਕਰ ਰਹੀ ਉਹ ਸਹੀ ਕਰ ਰਹੀ, ਕੀ ਕਰ ਰਹੀ ਹੈ?
ਕਰਨ ਨੂੰ ਤਾਂ ਇਹੀ ਕਹਿੰਦੇ ਕੋਈ ਸਹੀ ਕਰ ਰਹੀ ਆ, ਕਿਉਂਕਿ ਚਲੋ ਨਸ਼ਿਆਂ ਤੋਂ ਜ਼ਿਆਦਾ ਹੀ ਲੋਕਾਂ ਨੂੰ ਕਰਨ ਡਈ ਆ।
ਹੂੰ ਹੂੰ।
ਪਰ ਮੈਂ ਇਹ ਨਹੀਂ ਆ ਵੀ ਚਲੋ ਮੇਰਾ ਬੱਚਾ ਮੇਰੇ ਘਰ ਵਿੱਚ ਮੇਰਾ ਬੱਚਾ ਇਹ
ਪਰ ਲਾਰਜ ਦਾ ਖਾੜਕੂ ਅੱਜ ਫੜਿਆ ਗਿਆ ਨਾ, ਲਾਰਜ ਜਿਹੜਾ ਖਾੜਕੂ ਆ,
ਅਤੇ ਮੇਰਾ ਬੱਚਾ ਵਾਪਸ ਮੈਨੂੰ ਮਿਲ ਜਾਵੇ।
ਉਹ ਖਾੜਕੂ ਜਥੇਬੰਦੀ ਨਾਲ ਜੁੜਿਆ ਲਾਰਜ ਜਿਹੜਾ।
ਸਾਨੂੰ ਨਹੀਂ ਪਤਾ ਇਸ ਗੱਲ ਦਾ।
ਹੂੰ ਹੂੰ।
ਨਹੀਂ।
ਕੀ ਲੱਗਦਾ ਵੀ, ਕੀ ਲੱਗਦਾ ਕੀ ਹੋਣਾ ਚਾਹੀਦਾ ਹੁਣ?
ਹਾਂਜੀ, ਮੈਨੂੰ ਤਾਂ ਇਨਸਾਫ ਹੋਣਾ ਚਾਹੀਦਾ ਕਿ ਮੇਰਾ ਬੇਟਾ ਮੈਨੂੰ ਮਿਲ ਜਾਵੇ।
ਠੀਕ ਆ। ਹੋਰ ਵੀ ਲੋਕ ਖੜੇ ਨੇ ਪਿੰਡ ਵਾਲੇ, ਪਿੰਡ ਵਾਲਿਆਂ ਨਾਲ ਗੱਲ ਕਰਦੇ ਆ। ਕੀ ਕਹਿਣਾ ਚਾਹੁੰਦੇ ਆ, ਕਿਸ ਤਰ੍ਹਾਂ ਦਾ ਸੀਗਾ ਲਾਰਜ ਦਾ ਸੁਭਾਅ ਤੇ ਕਿਸ ਤਰ੍ਹਾਂ ਦਾ ਸੀਗਾ ਉਹ ਵਿਅਕਤੀ ਉਹ?
ਨਹੀਂ, ਲਾਜ਼ਰ ਦਾ ਸੁਭਾਅ ਬਹੁਤ ਵਧੀਆ ਸੀ ਅਤੇ ਇਹ ਤਾਂ ਹੁਣ ਹੁਣ ਹੀ ਮਗਰੋਂ ਪਤਾ ਲੱਗਾ ਜਦੋਂ ਘਰ ਦੇ ਵਿੱਚ ਪਹਿਲੋਂ ਕਰਦਾ ਇਹ ਰੇਤੇ ਦਾ ਕੰਮ, ਪਰਚੀਆਂ ਪੁਰਚੀਆਂ ਕੱਟਣ ਦਾ, ਫਿਰ ਦਵਾਈਆਂ ਵੇਚਦਾ ਸੀ ਪਹਿਲੋਂ, ਅਤੇ ਉੱਥੋਂ ਹੀ ਪਤਾ ਨਹੀਂ ਕਿਸੇ ਦੀ ਬਹਿਣੀ ਬਹਿ ਗਿਆ, ਇਹ ਕੰਮ ਦੇ ਵਿੱਚ ਵੜਿਆ।
ਹੂੰ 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 ਅੱਛਾ। ਹੂੰ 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 ਅੱਛਾ।
ਅਤੇ ਸਾਨੂੰ ਤਾਂ ਪਿੰਡ ਦੇ ਵਿੱਚ ਪਤਾ ਕੋਈ ਨਹੀਂ ਸੀ ਕਿਸੇ ਨੂੰ।
ਅੱਛਾ।
ਇਹ ਤਾਂ ਜਦੋਂ ਪੁਲਿਸ ਆਈ ਇਹਨਾਂ ਦੇ ਘਰ ਇੱਕ ਦੋ ਵਾਰੀ, ਅਤੇ ਫਿਰ ਪਤਾ ਲੱਗਾ ਵੀ ਲਾਜ਼ਰ ਇਸ ਕੰਮ ਦੇ ਵਿੱਚ ਪਿਆ।
ਹੂੰ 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 ਅੱਛਾ।
ਪਿੰਡ ਦੇ ਵਿੱਚ ਨਾ ਕਿਸੇ ਨੂੰ ਇਹਨੇ ਕੋਈ ਟੀਕਾ ਲਵਾਉਣ 'ਤੇ ਕੀਤਾ ਵੀ ਮੈਂ ਦਵਾਈ ਦੇਵਾਂ ਕਿਸੇ ਨੂੰ, ਅਤੇ ਨਾ ਲਾਗੇ ਬੰਨੇ ਕਿਸੇ ਨੂੰ ਪਤਾ ਹੀ ਆ।
ਹੂੰ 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 ਅੱਛਾ।
ਇਹ ਵੈਸੇ ਸਾਰੇ ਪਿੰਡ ਨੂੰ ਪਤਾ, ਨਹੀਂ ਤਾਂ ਹੋਰ ਨੇ ਤਾਂ ਪਤਾ ਲੱਗ ਜਾਂਦਾ ਛੇਤੀ ਵੀ ਕਿਹੜਾ ਇਹੋ ਜਿਹਾ ਕੰਮ ਕਰਦਾ, ਕਿਹੜਾ ਨਹੀਂ ਕਰਦਾ।
ਹੂੰ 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 ਹੁਣ ਮੰਗ ਕੀ ਕਰਦਾ ਪਿੰਡ ਵਾਸੀ, ਕੀ ਮੰਗ ਕਰਦੇ ਲਾਜ਼ਰ ਵਾਸਤੇ?
ਪਰ ਮੰਗ ਕਰਦੇ ਹੁਣ ਫੜਿਆ, ਹੁਣ ਕੀ ਪਤਾ ਇਨਸਾਫ ਤਾਂ ਕੁਦਰਤ ਵੱਲੋਂ ਹੀ ਆ, ਜੇ ਮਿਲ ਜੇ ਉਹਨੂੰ ਵੀ ਕੀ ਉਹਨੇ ਕੀਤਾ ਕੀ ਨਹੀਂ ਕੀਤਾ।
ਹੂੰ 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 ਹੂੰ
ਹੁਣ ਸਾਨੂੰ ਅਸੀਂ ਤਾਂ ਇਹਨਾਂ ਨਹੀਂ ਕਰ ਸਕਦੇ ਵੀ ਸਾਨੂੰ।
ਆਂਦੇ ਨਾ ਖਾੜਕੂ ਜਥੇਬੰਦੀ ਨਾਲ ਜੁੜਿਆ ਸੀ।
ਅਤੇ ਖਾੜਕੂ ਅਜੇ ਤੱਕ ਨਹੀਂ ਸੁਣਿਆ, ਇਹ ਤਾਂ ਤੁਹਾਡੇ ਕੋਲ ਪਹਿਲੇ ਦਿਨ ਹੀ ਸੁਣਿਆ।
ਹੂੰ ਹੂੰ ਪਹਿਲਾਂ ਕੀ
ਆਹ ਨਸ਼ਿਆਂ ਨੂੰ ਜਦੋਂ ਫੜਿਆ ਨਾ, ਉਦੋਂ ਨਸ਼ਿਆਂ ਦਾ ਹੀ ਦੱਸਦੇ ਵੀ ਨਸ਼ੇ ਨੁਸ਼ੇ ਵੇਚਦਾ ਜਾਂ ਕਰਦਾ।
ਕੌਣ ਲਾਜ਼ਰ?
ਹਾਂਜੀ।
ਲਾਜ਼ਰ ਨਸ਼ੇ ਕਰਦਾ ਸੀਗਾ ਵੀ?
ਨਹੀਂ, ਇੱਕ ਨਸ਼ੇ ਕੰਨੀ ਹੀ ਕਰਦਾ, ਇਹੋ ਵੀ ਜਿਹੜਾ ਨਸ਼ੇ ਵਾਲਿਆਂ ਦੇ ਨਾਲ ਰਲ ਕੇ ਕੋਈ ਕਰਦਾ ਹੋਊਗਾ, ਤਾਂ ਹੀ ਫੜਿਆ ਪੁਲਿਸ ਨੇ, ਤਾਂ ਹੀ ਜੇਲ੍ਹ 'ਚ ਖੜਿਆ।
ਹੂੰ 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 ਚਲੋ ਪਿੰਡ ਹੂੰ ਹੂੰ ਹੂੰ
ਕੋਈ ਬੰਦੇ ਬੰਦੇ ਨਾਲ ਹੋਰ ਫੜੇ ਜਾਂਦੇ ਆ ਨਾ, ਜਿਹੜੇ ਯਾਰ ਜੁੱਟ ਬਣਦੇ ਨੇ, ਉਹ ਗਾਂਹ ਦੱਸ ਦਿੰਦੇ ਫਲਾਣਾ ਬੰਦਾ ਇਸ ਤਰ੍ਹਾਂ ਦਾ।
ਹੂੰ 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 ਚਲੋ ਪਿੰਡ ਦੇ ਹੋਰ ਵੀ ਲੋਕਾਂ ਨਾਲ ਗੱਲ ਕਰਦੇ ਹਾਂ।
ਬਾਕੀ ਪਿੰਡ ਦੇ ਨਹੀਂ ਇਹੋ ਜਿਹਾ।
ਕੀ ਕਹਿਣਾ ਚਾਹੁੰਦੇ, ਕਿਸ ਤਰ੍ਹਾਂ ਦਾ ਸੀਗਾ ਲਾਜ਼ਰ?
ਲਾਜ਼ਰ ਵਧੀਆ ਸੀ।
ਹੂੰ ਹੂੰ
ਮਤਲਬ ਕਿ ਹੁਣ ਪਤਾ ਨਹੀਂ ਮਤਲਬ ਕਿ ਇਹ ਕੰਮ 'ਚ ਕਿਹੜੀ ਗੱਲੋਂ ਪੈ ਗਿਆ।
ਹੂੰ ਹੂੰ ਤੇ ਪਿੰਡ 'ਚ ਕਿਸ ਤਰ੍ਹਾਂ ਦਾ ਸੀਗਾ ਉਹਦਾ?
ਪਿੰਡ 'ਚ ਵਧੀਆ ਸੀ।
ਹੂੰ ਹੂੰ
ਪਿੰਡ 'ਚ ਬੜਾ ਵਧੀਆ, ਘਰ 'ਚ ਵੀ ਵਧੀਆ ਸੀ।
ਹੁਣ ਇਹਦੇ ਘਰ ਦੇ ਹਾਲਾਤ ਕੀ ਨੇ ਉਹਦੇ?
ਬੜੇ ਮਾੜੇ।
ਹੂੰ ਹੂੰ
ਘਰਾਂ ਦੇ ਕੰਮ ਕਰਕੇ ਫਿਰ ਟਾਈਮ ਪਾਸ ਕਰਦੀਆਂ ਆਪਣਾ।
ਹੂੰ ਹੂੰ
ਨੌ ਸੱਸ ਇਕੱਲੀਆਂ ਪੈਂਦੀਆਂ, ਰਾਤ ਸੋਚਦੀਆਂ ਰਹਿੰਦੀਆਂ ਵੀ ਕਦੋਂ ਆਊਗਾ ਸਾਡਾ ਬੱਚਾ।
ਹੂੰ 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 ਹੂੰ
ਇਹਨਾਂ ਇਹੋ ਮੰਗ ਆ ਵੀ ਇਹ ਘਰ ਆ ਜਾਵੇ ਵਾਪਸ।
ਠੀਕ ਹੈ, ਹੋਰਾਂ ਨਾਲ ਗੱਲ ਕਰਦੇ ਹਾਂ। ਕਿਸ ਤਰ੍ਹਾਂ ਦਾ ਸੀਗਾ ਲਾਜ਼ਰ?
ਬਹੁਤ ਵਧੀਆ ਸੀ ਭਾਜੀ ਲਾਜ਼ਰ।
ਹੂੰ ਹੂੰ
ਪਤਾ ਨਹੀਂ ਕਿਹੜੇ ਮਾੜੀ ਬਹਿਣੀ ਬਹਿ ਗਿਆ ਜੋ।
ਹੂੰ ਹੂੰ
ਅਤੇ ਜੋ ਇਹਨਾਂ ਦਾ ਪਿਤਾ ਮਰ ਗਿਆ ਵਾ, ਉਦੋਂ ਬਾਹਰ ਹੀ ਰੇਤ ਦਾ ਕੰਮ ਕਰਦਾ ਸੀ, ਪਤਾ ਨਹੀਂ ਉੱਥੋਂ ਹੀ ਕੋਈ ਕਿਸੇ ਨਾਲ ਟੋਲੀ ਬਾਜੀ ਨਾਲ ਰਲ ਗਿਆ।
ਹੂੰ
ਕੋਈ ਪਿੰਡ ਦੇ ਵਿੱਚ ਨਹੀਂ ਇਹਨੇ ਮਾੜਾ ਕੀਤਾ ਨਾ ਆ ਜਿਹੜਾ ਖਾੜਕੂਆਂ ਦੇ ਕੋਈ ਗੱਲਬਾਤ ਨਹੀਂ ਆ ਸਾਡੇ ਪਿੰਡ 'ਚ, ਸਾਰੇ 'ਚ ਭਾਵੇਂ ਪੁੱਛ ਲਓ।
ਹੂੰ ਹੂੰ
ਅਤੇ ਹੁਣ ਹੀ ਮਤਲਬ ਪੁਲਿਸ ਸਾਡੇ ਘਰ ਆਉਂਦੀ ਸੀ ਅਤੇ ਲਾਜ਼ਰ ਆਹ ਕੰਮ ਕਰਦਾ ਆ।
ਹੂੰ
ਅਤੇ ਵੇਖੋ ਘਰ ਦੇ ਹਾਲਤ ਬਹੁਤ ਮਾੜੇ ਆ। ਉਹਨਾਂ ਦੀ ਮਾਂ ਵੀ ਰੋਂਦੀ ਪਈ ਆ, ਉਹਨਾਂ ਦੀ ਭਰਜਾਈ ਵੀ ਰੋਂਦੀ ਪਈ ਆ।
ਹੂੰ
ਆਪਣੀ ਭਾਂਡੇ ਮਾਂਜ ਕੇ ਵਿਚਾਰੀ ਟੁੱਕ ਪਾਣੀ ਖਾਂਦੀਆਂ ਨੇ।
ਹੂੰ ਹੂੰ
ਅਤੇ ਦੋਵੇਂ ਹਿਸਾਬ ਨਾਲ ਛੱਤਾਂ ਦੇ ਬਾਲੇ ਗਿਣਨ ਵਾਲੀ ਗੱਲ।
ਹੂੰ
ਇਹਨਾਂ ਦਾ ਇਨਸਾਫ ਹੋਣਾ ਚਾਹੀਦਾ ਵੀ ਧੱਕਾ ਨਹੀਂ ਹੋਣਾ ਚਾਹੀਦਾ ਇਹਨਾਂ ਦੇ ਬੇਟੇ ਨਾਲ।
ਬਿਲਕੁਲ ਜੀ, ਤੁਹਾਂ ਸੁਣਿਆ ਵੀ ਪਿੰਡ ਵਾਲੇ ਵੀ ਅਤੇ ਕੁਝ ਖੁਦ ਲਾਜ਼ਰ ਦੀ ਮਾਂ ਵੀ ਇਸ ਗੱਲ ਦੀ ਮੰਗ ਕਰ ਰਹੇ ਨੇ ਵੀ ਬੇਟੇ ਨਾਲ ਇਨਸਾਫ ਹੋਣਾ ਚਾਹੀਦਾ, ਕੋਈ ਗਲਤ ਪਰਚਾ ਜਾਂ ਕੋਈ ਗਲਤ ਕਾਰਵਾਈ ਨਹੀਂ ਹੋਣੀ ਚਾਹੀਦੀ। Varinder Sharma, PTC news, ਕਰਾਲੀਆਂ।